ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਛਬੀਲ ਦਾ ਇਤਿਹਾਸ ਦੱਸਾਂਗੇ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬੇਮਿਸਾਲ ਸ਼ਹੀਦੀ ਕਰਵਾਉਣ ਦਾ ਅਸਲ ਦੋਸ਼ੀ ਕੌਣ ਸੀ, ਇਸ ਬਾਰੇ ਵਿਦਵਾਨਾਂ ਨੇ ਆਪਣੇ ਆਪਣੇ ਵਿਚਾਰ ਪ੍ਰਗਟ ਕੀਤੇ ਹਨ। ਪਰ ਇੱਕ ਗੱਲ ਤਾਂ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਜਦ ਲਾਗੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਰਿਸ਼ਤਾ ਚੰਦੂ ਦੀ ਧੀ ਨਾਲ ਕਰ ਦਿੱਤਾ ਸੀ, ਤਾਂ ਚੰਦੂ ਨੇ ਹੰਕਾਰ ਵਿੱਚ ਆ ਕੇ ਲਾਗੀ ਨੂੰ ਉਲਾਂਭਾ ਦਿੱਤਾ ਸੀ ਕਿ ਤੂੰ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਇਆ ਹੈ। ਚੰਦੂ ਨੇ ਆਪਣੇ ਆਪ ਨੂੰ ਚੁਬਾਰਾ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਨੂੰ ਮੋਰੀ ਕਿਹਾ ਸੀ। ਚੰਦੂ ਦੀ ਇਸ ਗੱਲ ਨਾਲ ਦਿੱਲੀ ਦੇ ਸਿੱਖ ਸੰਗਤ ਦੇ ਹਿਰਦੇ ਵਲੂੰਧਰੇ ਗਏ ਸਨ। ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ ਕਿ ਇਸ ਹੰਕਾਰੀ ਦੀ ਧੀ ਦਾ ਰਿਸ਼ਤਾ ਨਹੀਂ ਲੈਣਾ ਹੈ, ਇਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਨੂੰ ਮੋਰੀ ਕਿਹਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਗਤ ਦੀ ਬੇਨਤੀ ਸਵੀਕਾਰ ਕਰਕੇ ਚੰਦੂ ਦੀ ਧੀ ਦਾ ਰਿਸ਼ਤਾ ਮੋੜ ਦਿੱਤਾ ਸੀ, ਜਿਸ ਕਾਰਨ ਚੰਦੂ ਨੂੰ ਗੁਰੂ ਜੀ ਪ੍ਰਤੀ ਬਹੁਤ ਈਰਖਾ ਹੋ ਗਈ ਸੀ। ਜਹਾਂਗੀਰ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਲਈ ਚੰਦੂ ਦੇ ਹਵਾਲੇ ਕਰ ਦਿੱਤਾ ਸੀ। ਉਸ ਪਾਪੀ ਨੇ ਗੁਰੂ ਜੀ ਨੂੰ ਆਪਣੀ ਧੀ ਦਾ ਰਿਸ਼ਤਾ ਸਵੀਕਰ ਸਵੀਕਾਰ ਕਰਵਾਉਣ ਲਈ ਅਕਹਿ ਅਤੇ ਅਸਹਿ ਤਸੀਹੇ ਦਿੱਤੇ ਸਨ। ਉਸ ਪਾਪੀ ਨੇ ਗੁਰੂ ਜੀ ਨੂੰ ਉਬਲਦੀ ਦੇਗ ਵਿੱਚ ਉਬਾਲਿਆ, ਤੱਤੀ ਤਵੀ ਤੇ ਬਿਠਾਇਆ ਅਤੇ ਤੱਤਾ ਰੇਤਾ ਗੁਰੂ ਜੀ ਦੇ ਸੀਸ ਵਿੱਚ ਪਵਾਇਆ ਸੀ। ਇਸ ਤੋਂ ਇਲਾਵਾ ਉਸਨੇ ਗੁਰੂ ਜੀ ਤੇ ਹੋਰ ਬਹੁਤ ਸਾਰੇ ਇਲਜ਼ਾਮ ਲਾਏ, ਪਰ ਗੁਰੂ ਜੀ ਆਪਣੇ ਅਕੀਦੇ ਤੋਂ ਨਹੀਂ ਡੋਲੇ ਸਨ। ਪਾਪੂ ਪਾਪੀ ਚੰਦੂ ਦੀ ਨੂੰਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰੇਮੀ ਪਰਿਵਾਰ ਦੀ ਧੀ ਸੀ। ਉਸ ਨੂੰ ਗੁਰੂ ਜੀ ਪ੍ਰਤੀ ਬਹੁਤ ਸ਼ਰਧਾ ਸੀ। ਜਦ ਉਹ ਆਪਣੇ ਘਰ ਵਿੱਚ ਗੁਰੂ ਜੀ ਨੂੰ ਦਿੱਤੇ ਤਸੀਹਿਆਂ ਬਾਰੇ ਸੁਣਦੀ ਤਾਂ ਉਹ ਗੁਰੂ ਜੀ ਤੇ ਹੁੰਦੇ ਹੋਏ ਜ਼ੁਲਮ ਬਾਰੇ ਸੁਣ ਕੇ ਮੱਛੀ ਵਾਂਗ ਤੜਫ ਜਾਂਦੀ ਸੀ। ਉਹ ਆਪਣੇ ਸਹੁਰੇ ਅੱਗੇ ਵਾਸਤੇ ਪਾਉਂਦੀ ਸੀ ਕਿ ਤੁਸੀਂ ਰੱਬ ਰੂਪ ਗੁਰੂ ਜੀ ਤੇ ਜ਼ੁਲਮ ਨਾ ਕਰੋ, ਪਰ ਉਸ ਪਾਪੀ ਦੇ ਪੱਥਰ ਦਿਲ ਤੇ ਕੋਈ ਅਸਰ ਨਹੀਂ ਹੁੰਦਾ ਸੀ। ਚੰਦੂ ਦੀ ਨੂੰਹ ਨੂੰ ਇਸ ਘਰ ਦੀ ਨੂੰਹ ਹੋਣ ਕਾਰਨ ਹੀ ਆਪਣੇ ਆਪ ਤੋਂ ਬੜੀ ਘਿਰਣਾ ਹੋ ਰਹੀ ਸੀ। ਉਸ ਦਾ ਮਨ ਕਰਦਾ ਸੀ ਕਿ ਮੈਂ ਗੁਰੂ ਜੀ ਦੇ ਚਰਨਾਂ ਤੇ ਸੀਸ ਰੱਖ ਕੇ ਮਾਫੀ ਮੰਗ ਲਵਾਂ, ਪਰ ਉਹ ਆਪਣੇ ਸਹੁਰੇ ਤੋਂ ਡਰਦੀ ਹੋਈ ਇਹ ਕਰ ਨਹੀਂ ਸਕਦੀ ਸੀ। ਫਿਰ ਵੀ ਉਹ ਸੁਰਤ ਵਿੱਚ ਹੀ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਭੁੱਬਾਂ ਮਾਰ ਕੇ ਰੋਂਦੀ ਸੀ। ਗੁਰੂ ਜੀ ਦੀ ਸ਼ਹੀਦੀ ਤੋਂ ਪਹਿਲੀ ਰਾਤ ਜਦ ਸਾਰਾ ਪਰਿਵਾਰ ਸੌਂ ਗਿਆ ਤਾਂ ਚੰਦੂ ਦੀ ਨੂੰਹ ਨੇ ਛੋਲੇ ਉਬਾਲ ਕੇ ਅਤੇ ਠੰਡਾ ਮਿੱਠਾ ਜਲ ਤਿਆਰ ਤਿਆਰ ਕਰਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਉੱਥੇ ਚਲੇ ਗਈ ਸੀ ਜਿੱਥੇ ਗੁਰੂ ਜੀ ਕੈਦ ਸਨ। ਪਹਿਰੇਦਾਰਾਂ ਨੇ ਉਸ ਨੂੰ ਰੋਕ ਦਿੱਤਾ ਤਾਂ ਉਸ ਨੇ ਗੁਰੂ ਜੀ ਦੇ ਦਰਸ਼ਨ ਕਰਨ ਖਾਤਰ ਆਪਣੇ ਗਹਿਣੇ ਪਹਿਰੇਦਾਰਾਂ ਨੂੰ ਰਿਸ਼ਵਤ ਵਜੋਂ ਦੇ ਦਿੱਤੇ ਸਨ। ਉਸ ਤੋਂ ਬਾਅਦ ਉਹ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਗਈ ਸੀ। ਕਵੀ ਸੰਤੋਖ ਸਿੰਘ ਚੂੜਾਮਣੀ ਅਨੁਸਾਰ ਉਸ ਨੇ ਬੇਨਤੀ ਕੀਤੀ, ਸ੍ਰੀ ਸਤਿਗੁਰ ਜੀ ਪੀਜੇ ਪਾਨੀ, ਲਿਓ ਆਹਾਰ ਕੋ ਜਾਏ ਖਾਨੀ, ਪਾਪੀ ਕੇ ਸੁਤ ਸੋ ਮੈਂ ਵਿਆਹੀ, ਹੁਤੀ ਜੋਗਤਾ ਐਸੇ ਨਾਹੀ। ਸਤਿਗੁਰੂ ਜੀ ਜਲ ਛਕੋ, ਇਹ ਭੋਜਨ ਲਵੋ ਅਤੇ ਛਕ ਲਓ। ਮੈਂ ਪਾਪੀ ਦੇ ਪੁੱਤਰ ਨਾਲ ਵਿਆਹੀ ਹੋਈ ਹਾਂ, ਪਰ ਇਹ ਘਰ ਮੇਰੇ ਲਾਇਕ ਨਹੀਂ ਹੈ। ਸਤਿਗੁਰੂ ਜੀ ਨੇ ਉਸ ਤੇ ਕਿਰਪਾ ਦ੍ਰਿਸ਼ਟੀ ਪਾਈ ਅਤੇ ਕਿਹਾ, ਬੇਟਾ, ਤੇਰੀ ਸੇਵਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਪ੍ਰਵਾਨ ਹੋ ਗਈ ਹੈ। ਅਸੀਂ ਇਸ ਪਾਪੀ ਦੇ ਘਰ ਦਾ ਅੰਨ ਜਲ ਗ੍ਰਹਿਣ ਨਹੀਂ ਕਰਨਾ। ਤੇਰੀ ਸੇਵਾ ਅਜਾਈਂ ਨਹੀਂ ਜਾਵੇਗੀ। ਤੇਰੀ ਭਾਵਨਾ ਮਨਜ਼ੂਰ ਹੋ ਗਈ ਹੈ। ਸਿੱਖ ਸੰਗਤ ਰਹਿੰਦੀ ਦੁਨੀਆ ਤੱਕ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਛੋਲਿਆਂ ਦਾ ਪ੍ਰਸ਼ਾਦ ਵਰਤਾਇਆ ਕਰੇਗੀ। ਅਸੀਂ ਤੇਰੇ ਤੇ ਪ੍ਰਸੰਨ ਹਾਂ। ਜੋ ਦਾਤ ਚਾਹੀਦੀ ਹੈ ਮੰਗ ਲਾ। ਗੁਰੂ ਨਾਨਕ ਦੇਵ ਜੀ ਦੇ ਘਰ ਕੋਈ ਕਮੀ ਨਹੀਂ ਹੈ। ਚੰਦੂ ਦੀ ਨੂੰਹ ਨੇ ਬੈਰਾਗ ਵਿੱਚ ਆ ਕੇ ਕਿਹਾ, ਸਤਿਗੁਰੂ ਜੀ, ਮੇਰਾ ਮਨ ਦੁਨੀਆ ਤੋਂ ਉਪਰਾਮ ਹੋ ਗਿਆ ਹੈ। ਮੇਰੀ ਬੇਨਤੀ ਹੈ ਕਿ ਮੈਂ ਇੱਥੇ ਹੋਰ ਨਹੀਂ ਰਹਿ ਸਕਦੀ।
ਮੈਨੂੰ ਸੱਚਖੰਡ ਵਿਖੇ ਭੇਜ ਦਿਓ। ਗੁਰੂ ਜੀ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਤੁਹਾਡੀ ਇਹ ਮੁਰਾਦ ਪੂਰੀ ਕਰਨਗੇ। ਉਸ ਤੋਂ ਬਾਅਦ ਚੰਦੂ ਦੀ ਨੂੰਹ ਨੇ ਖਾਣਾ ਪੀਣਾ ਛੱਡ ਦਿੱਤਾ ਸੀ। ਉਹ ਚੱਦਰ ਲੈ ਕੇ ਪੈ ਗਈ ਸੀ। ਜਦ ਦੂਜੇ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਰਾਵੀ ਵਿੱਚ ਇਸ਼ਨਾਨ ਕਰਕੇ ਸੱਚਖੰਡ ਨੂੰ ਪਿਆਨਾ ਕੀਤਾ ਤਾਂ ਗੁਰੂ ਜੀ ਦੀ ਰਹਿਮਤ ਨਾਲ ਚੰਦੂ ਦੀ ਨੂੰਹ ਵੀ ਆਪਣੇ ਪ੍ਰਾਣ ਤਿਆਗ ਕੇ ਸੱਚਖੰਡ ਵਿਖੇ ਪਹੁੰਚ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਿਵਾਸ ਕਰ ਲਿਆ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ, ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।